ਜਿਹੜਾ ਵੱਸ ਕਰਤਾ ਪੰਜਾਬ ਦਾ 10 ਸਾਲਾ ਚ ਇਹ ਆ ਸਮਾਜਵਾਦੀ ਪਾਰਟੀ ਦੀ ਸਰਕਾਰ ਜਿਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ ਉਹ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਸਮਾਜਵਾਦੀ ਪਾਰਟੀ ਦੀ ਸਰਕਾਰ ਦੇ ਚੜਾ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇੱਕ ਘੰਟੇ ਪਰਚੇ ਲੈ ਲਿਆ ਇੰਨਾ ਵੱਡਾ ਕਰਜ਼ਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਹੈ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ ਗਵਾਂਂਛੇ ਕਿ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਵਾਣਾ ਕਰ ਦੋਗੇ ਕਰਜ਼ਾ ਖੜਾ ਰਹੇਗਾ वो कर्जे की भरपाई कौन करूगा जनता करूगी निके, निके बच्चे जेड़े खड़े ने बच्चे दो साल चार साल छे साल इन्होंने कर्जा लिता है साल वास साल वास साल वास कौन लाऊगा अच्छी लाओगे गांधे बच्चे लाओगे एदन की है यन आई कि जेडी थी नौकरियां बच्चा नहीं मिल रही चार नौकरियां निकलनगिया बार बारे लैके जा रहे ਪਾਰਟੀ ਚੇਰਮੈਨ ਆ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਆਉਦੇ ਨੇ ਆਮ ਆਦਮੀ ਪਾਰਟੀ ਦੇ ਖੁੱਤ ਦੇ ਬਕਰ ਇਹਨਾਂ ਦੇ ਖਿਲਾਫ ਆਪ ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਰਸੀ ਮਾ ਦਾਖੇਂਦੀਆ ਬੀਬੀ ਜੀ ਦੇ ਜਿਨੇ ਹਿੰਮਤ ਦਿਖਾਈ ਕਿ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗੱਲ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੇ ਨੇ ਮੈਂ ਮਨਿੰਦੇ ਇਹਨਾਂ ਕਿਚੜਿਆਂ ਦੇ ਵਾਦੀ ਜੀ ਫੰਡ ਵਾਪਸ ਲੈ ਜਾ ਰਹੇ ਨੇ ਮੈਂ ਹੋਰ ਵੀ ਕਹਿਣਾ ਚਾਹਾਂਗੇ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 ਵਿਭਾਗਾਂ ਤੇ ਇਹਨਾਂ ਨੇ ਪੈਸੇ ਵਾਪਸ ਕਰਵਾ ਲਏ ਕਿਉਂਕਿ 12 ਤਰੀਕ ਹੋ ਗਈ ਆ ਤੇ ਤਨਖਵਾਂ ਤੋਂ ਲਾਜ਼ਮਾਂ ਨੂੰ ਪੂਰੀ ਨਹੀਂ ਦੇ ਸਕੇ ਨੇ। ਪਾਵੇਂ ਸਿੱਖਿਆ ਡਿਪਾਰਟਮੈਂਟ ਹੋਵੇ, ਪਾਵੇਂ ਸਿਹਤ ਹੋਵੇ, ਪਾਵੇਂ ਕਿਸੇ ਸਾਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਵਾਂ ਦੇਣਗੇ। ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਾਂ ਸਲਾਖਾਂ ਤੋਂ ਨਿਕਲ ਗਏ ਉਹ ਪੰਜਾਬ ਤੋਂ ਹੁੰਦੇ ਨੇ। ਇਹਨਾਂ ਨੂੰ ਪਤਾ ਸਾਲ ਪਾਰ ਰਹਿ ਗਿਆ ਹੈ ਤਾਂ ਜਿੰਨਾ ਲੁੱਟ ਸਕਦੇ ਹੋਂ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਗਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਵੀ ਕਿਸਾਨਾਂ ਵੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਜੇ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਾਤੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਆਪਣੀ ਜ਼ਮੀਨ ਬਚਾਏ ਉਹ ਵੇਰ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ ਤੀ ਉਹ ਜਿਹਨੂੰ ਮਰਜ਼ੀ ਹੈ ਦਿਨਾ ਤੋਂ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਮ ਕੋਈ ਹੋ ਹੀ ਨਹੀਂ ਸਕਦਾ ਜਿਹਦੇ ਕਰਕੇ ਸਾਰੇ ਕਿਸਾਨ ਕਰਨੇ 'ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਰੇਟ ਮਿਲ ਰਹੇ ਨੇ ਅੱਜ ਇਹਨਾਂ ਨੇ ਲੁਧਿਆਣਾ 'ਚ ਕੀਤਾ ਹੈ ਕਾਲ ਬਟਿੰਡਾ ਚ ਵੀ ਆ ਕੇ ਕਰਾਂਗੇ ਤੁਹਾਡੇ ਬਟਿੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੀ ਸਾਰੀ ਵਧ ਰਹੀਆਂ ਨੇ ਉਠਾ ਕਰਕੇ ਥੱਲੇ ਡੇਗ ਲਿਆ ਕਿਉਂਕਿ ਤੁਹਾਡੇ ਬੰਦੇਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਗਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਨਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀ ਰੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਹੈ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਂਦਰੀ ਵਾਦੀ ਰਾਜਸਭਾ ਦੀ ਦਾਸ ਆਪਕਰਨ ਵਾਸਤੇ ਹੁਣ ਫੋਰ ਲੁਕ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ ਉਹ ਇੱਕ ਬਿਜ਼ਨਸਮੈਨ ਬੰਗਾ ਬੜਗਾਉਂ 'ਚ ਰਹਿੰਦਾ ਹੈ ਉਹਨੂੰ ਸਰਤਾਜ ਸਿੰਘ ਸਾਬਾ ਜੀ ਮਹਾਨ ਸ਼ਹੀਦ ਦਾ ਨਾ ਤੱਕ ਨਹੀਂ ਪਤਾ ਕਿ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾਉਂਦੇ ਆਂ ਕੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆਂ ਕਿ ਪੰਜਾਬ ਅੱਜ ਕਰਜ਼ਾਈ ਹੋ ਕੇ ਘੁੱਟਨੇ ਟਿਕਾ ਕੇ ਬੰਦਵਾਨ ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਨੇ ਪਹਿਲਾਂ ਜਿ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁੱਟਨੇ ਨੇ ਟਿਕਾ ਕੇ ਨੇ ਕਰਜ਼ਾਈ ਕਰ ਛੱਡਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਰਲ ਮਿਲ ਕੇ ਹਮਲਾ ਮਾਰੀਏ ਕਿਉਂਕਿ ਕਾਂਗਰਸ ਪਾਰਟੀ ਦਾ ਸਾਡੇ ਕੈਂਡੀਡੇਟ ਤੁਸੀਂ ਕੈਂਡੀਡੇਟ ਦੇਖੋ ਤਿੰਨੋਂ ਪਾਰਟੀਆਂ ਦੇ ਇੱਕ ਕੈਂਡੀਡੇਟ ਉਹ ਹੈ ਜਿਹੜੇ ਪੰਜਾਬ ਦੇ ਰਸਮੀ ਰਹਿਣ ਵਾਲੇ ਹੀ ਨਹੀਂ ਹੈਗੇ ਗੁਰਦਾਂਵਾਂ ਚ ਰਹਿੰਦੇ ਨੇ ਬਿਜ਼ਨਸਮੈਨ ਬਣਦੇ ਨੇ ਆਮ ਆਦਮੀ ਪਾਰਟੀ ਦੇ ਜਿਹੜਾ ਕਾਂਗਰਸ ਪਾਰਟੀ ਦੇ ਕੈਂਡੀਡੇਟ ਜੇਲ੍ਹ ਕੱਟ ਕੇ ਆਏ ਨੇ ਇਹਨੇ ਵੱਡੇ ਕੋ ਭੁਲੇਖੇ ਦਿੱਤੇ ਨੇ ਤੇ ਇੱਕ ਸ਼ਰੋਮੀ ਹਕਾਲੀ ਦਲ ਦਾ ਕੈਂਡੀਡੇਟ ਉਹ ਨੇ بڑے ਲਿਖੇ ਨੌਜਵਾਨ ਜਿਹੜਾ ਸਮਾਜ ਸੇਵੀ ਕਰਦਾ ਹੈ ਕੁੜੀ ਦਾ ਵੀ ਜਿਹੜਾ ਕੇਸ ਹੋਇਆ ਛੋਟੀ ਜੀ ਬੱਚੀ ਦਾ 4 ਮਹੀਨੇ ਸਾਲਾਵੇ ਅੰਦਰ ਉਹ ਫੜ ਕੇ ਜਿਨ੍ਹਾਂ ਨੇ ਉਸ ਛੋਟੀ ਬੱਚੀ ਦੇ ਨਾਲ ਜਾਤੀ ਕੀਤੀ ਸੀ ਆਪਣੇ ਦਿਲੋਂ ਕੇਸ ਲੜ ਕੇ ਉਹਨਾਂ ਨੂੰ ਸਜ਼ਾ ਵੀ ਦਿਵਾਈ ਤੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਸਾਫ਼ ਸੁਥਰੇ ਅਖਸ਼ੋਲੇ ਇਹੋ ਜਿਹੇ ਇਨਸਾਨ ਨੂੰ ਕਾਮਯਾਬ ਕਰੋ ਇਹੋ ਜਿਹੇ ਪਾਰਟੀ ਨੂੰ ਕਾਮਯਾਬ ਕਰੋ ਜਿਨ੍ਹਾਂ ਨੇ ਉਥੇ ਲੁਧਿਆਣਾ ਵਾਸਤੇ ਕੀ ਬਾਈਪਾਸ ਨਹੀਂ ਬਣਾਇਆ ਕੀ ਨਹੀਂ ਬਣਾਇਆ ਮੈਗਾਫੋਨ ਪਾ ਕੇ ਮੈਂ ਦਿੱਤਾ ਆ ਜਾ ਕੇ ਦੇਖੋ ਉਸ ਮੈਗਾਫੋਨ ਪਾ ਕੇ ਕਿੰਨੇ ਸਾਰੇ ਪੰਜਾਬੀਆਂ ਨੂੰ ਨੌਕਰੀਆਂ ਮਿਲ ਗਿਆ ਨੇ ਸੋ ਕਿਨੋਂ ਕਿ ਪੰਜਾਬ 'ਚ ਕੰਮ ਕਿ ਨਹੀਂ ਕੀਤੇ ਨੇ ਤੇ ਜੇ ਤੁਹਾਨੂੰ ਲੁਟੇਰੇ ਚਾਹੀਦੇ ਨੇ ਜੇ ਤੁਹਾਨੂੰ ਦਲਾਲ ਚਾਹੀਦੇ ਨੇ ਇਹ ਤੇ ਦੋਵੇਂ ਪਾਰਟੀਆਂ ਹੈਗੀਆਂ ਜੇ ਤੁਹਾਨੂੰ ਸੇਵਾ ਚਾਹੀਦੀ ਹੈਗੀ ਪੰਜਾਬ ਤੇ ਹੱਕ ਵਾਸਤੇ ਖੜਨ ਤੇ ਲੜਨ ਵਾਲੇ ਚਾਹੀਦੇ ਨੇ ਇਹ ਖੇਤਰੀ ਪਾਰਟੀ ਲਾਤੀਓ